ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ!
ਹਰ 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 बोलो सनातन धर्म की बोलो सनातन संस्कृति की ਜੈ ਪੰਜਾਬ।
ਮਹਾਦੇਵ! ਮਹਾਦੇਵ! ਜੈ ਹੋ! ਜੈ ਹੋ!
ਸ਼ਿਵ ਸੈਨਾ ਪੰਜਾਬ ਵੱਲੋਂ ਹੁਸ਼ਿਆਰਪੁਰ ਦੇ ਸਾਡੇ ਮਹਿਲਾ ਸੈਨਾ ਦੇ ਜਿਹੜੇ ਜ਼ਿਲ੍ਹਾ ਪ੍ਰਮੁੱਖ ਆ, ਮੈਡਮ ਬਾਂਗੜ ਜੀ ਦੀ ਅਗਵਾਈ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਸਾਡੇ ਸ਼ਹੀਦੇ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਦਾ ਜੋ ਅੱਜ ਸ਼ਰਧਾਂਜਲੀ ਸਮਾਰੋਹ ਅਸੀਂ ਰੱਖਿਆ ਗਿਆ, ਤਾਂ ਜੋ ਅਸੀਂ ਪੰਜਾਬ ਦੀ ਆਉਣ ਵਾਲੀ ਪੀੜ੍ਹੀ, ਨੌਜਵਾਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੇ ਇਹੋ ਜਿਹੇ ਦੇਸ਼ ਭਗਤਾਂ ਦੀ ਬਦੌਲਤ ਅੱਜ ਅਸੀਂ ਪੰਜਾਬ ਦੇ ਵਿੱਚ ਸੁੱਖ ਦਾ ਸਾਹ ਲੈ ਰਹੇ ਹਾਂ। ਇਹਨਾਂ ਨੇ ਆਪਣੀ ਜਾਨ ਨਿਛਾਵਰ ਕਰਕੇ ਅੱਤਵਾਦ ਨੂੰ ਠੱਲ੍ਹ ਪਾਈ ਆ ਤੇ ਅਸੀਂ ਪੰਜਾਬ ਸਰਕਾਰ ਨੂੰ, ਅੱਜ ਦੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਇਹੋ ਜਿਹੇ ਦੇਸ਼ ਭਗਤਾਂ ਦੇ ਦਿਸ਼ਾ ਨਿਰਦੇਸ਼ ਤੇ ਚੱਲ ਕੇ ਜੋ ਪੰਜਾਬ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਨਸ਼ਾ ਅੱਤਵਾਦ ਤੋਂ ਵੀ ਭੈੜਾ ਆ, ਇਹਦੇ ਉੱਤੇ ਠੱਲ੍ਹ ਪਾਉਣ ਲਈ ਬੜੇ ਸਖਤ ਕਦਮ ਚੱਕਣੇ ਪੈਣਗੇ। ਅੱਤਵਾਦ ਤੇ ਨਸ਼ੇ ਦੇ ਬਰਬਾਦੀ ਪੰਜਾਬ ਦੀ ਅੱਗੇ ਬੜੀ ਕੀਤੀ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਦੇ ਉੱਪਰ ਜਲਦ ਠੱਲ੍ਹ ਪਾਈ ਜਾਵੇ। ਇਹੀ ਇਹੋ ਜਿਹੇ ਸੱਚੇ ਦੇਸ਼ ਭਗਤਾਂ ਨੂੰ ਸਾਡੀ ਸ਼ਰਧਾਂਜਲੀ ਹੋਵੇਗੀ। ਹੁਣ ਦੋ ਲਫ਼ਜ਼ ਸਾਡੇ ਜਿਹੜੇ ਮਹਿਲਾ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਨੇ, ਮੈਡਮ ਬਾਂਗੜ ਜੀ, ਸੰਬੋਧਨ ਕਰਨਗੇ।
ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਸ਼ਿਵ ਸੈਨਾ ਪੰਜਾਬ ਜਿੰਦਾਬਾਦ, ਜਿੰਦਾਬਾਦ! ਅੱਜ ਸਾਡੇ ਮੈਂ ਕਮਲਜੀਤ ਬਾਂਗੜ, ਸ਼ਿਵ ਸੈਨਾ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ, ਮੇਰੀ ਮਹਿਲਾ ਸੈਨਾ ਤੇ ਸਾਡੇ ਮਿੱਕੀ ਪੰਡਤ ਜੀ ਟਾਂਡੇ ਦੀ ਪੂਰੀ ਟੀਮ ਦੇ ਨਾਲ ਇੱਥੇ ਮੇਰੇ ਹਾਊਸ ਵਿੱਚ ਪਹੁੰਚੇ ਆ। ਅੱਜ ਅਸੀਂ ਸਰਦਾਰ ਬੇਅੰਤ ਸਿੰਘ ਸਰਦਾਰ ਜੀ ਨੂੰ ਅਸੀਂ ਨਮ ਅੱਖਾਂ ਦੇ ਨਾਲ ਦਿਲੋਂ ਤਹਿ ਕੇ ਅਸੀਂ ਇਹਨਾਂ ਦਾ ਬਹੁਤ ਹੀ ਜ਼ਿਆਦਾ ਸ਼ਰਧਾਂਜਲੀ ਇਹਨਾਂ ਨੂੰ ਭੇਟ ਕਰਦੇ ਹਾਂ ਫੁੱਲਾਂ ਦੇ ਨਾਲ। ਅਸੀਂ ਇਹਨਾਂ ਨੂੰ ਅੱਜ ਵੀ ਯਾਦ ਕਰਦੇ ਹਾਂ ਕਿ 1992 ਤੋਂ ਲਾ ਕੇ 1995 ਤੱਕ ਜਦ ਜਦ ਵੀ ਆਤੰਕਵਾਦ ਨੇ ਪੈਰ ਪਸਾਰੇ, ਇਹਨਾਂ ਨੇ ਨਕੇਲ ਪਾਈ। ਇਹਨਾਂ ਨੇ ਆਤੰਕਵਾਦ ਨੂੰ ਨਕੇਲ ਪਾਉਂਦਿਆਂ ਹੋਇਆਂ ਹੀ ਆਪਣੀ ਸ਼ਹੀਦੀ ਦਿਵਸ, ਆਪਣਾ ਸ਼ਹੀਦ ਹੋ ਕੇ ਚਲੇ ਗਏ ਇਸ ਦੁਨੀਆ ਤੋਂ। ਅਸੀਂ ਅੱਜ ਵੀ ਇਹਨਾਂ ਨੂੰ ਯਾਦ ਕਰਦੇ ਹਾਂ ਤੇ ਕਰਦੇ ਹੀ ਰਹਾਂਗੇ। ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ। ਅੱਜ ਸਾਡੇ ਵਿੱਚ ਸਾਡੇ ਜਿਹੜੇ ਦੁਆਬੇ ਦੇ ਯੂਥ ਦੇ ਪ੍ਰਧਾਨ ਸ਼ਿਵਮ ਵੈਦ ਜੀ, ਯੂਥ ਹੁਸ਼ਿਆਰਪੁਰ ਤੋਂ ਯੁਵਾ ਦੇ ਅਧਿਅਕਸ਼ ਸੰਚਿਤ ਸੇਠੀ ਜੀ, ਸਾਡੇ ਵਪਾਰ ਮੰਡਲ ਟਾਂਡਾ ਦੇ ਪ੍ਰਧਾਨ ਸਾਡੇ ਚਾਵਲਾ ਸਾਹਿਬ ਜੀ ਤੇ ਹੋਰ ਰਾਣੀ ਪ੍ਰਧਾਨ ਜੀ, ਹੋਰ ਕਈ ਇੱਥੇ ਮਤਲਬ ਜਿਹਨਾਂ ਦਾ ਮੈਨੂੰ ਨਾਂ ਨਹੀਂ ਪਤਾ, ਇਹ ਸਾਰੇ ਸਾਡੇ ਮਤਲਬ ਮੇਨ ਜ਼ਿਲ੍ਹੇ ਦੇ ਕਾਰਿਆਕਰਤਾ ਆ। ਆਪਾਂ ਸਾਰਿਆਂ ਨੇ ਰਲ ਕੇ ਅੱਜ ਇਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰ ਰਹੇ ਹਾਂ। ਸ਼ਹੀਦਾਂ ਯਾਦ ਕਰਦਾ ਰਹੇਗਾ। ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ।